ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਕੇਸਰੀ ਪੱਗ ਬੰਨ੍ਹ ਕੇ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ, ਇਸੇ ਤਰ੍ਹਾਂ ਪੱਗ ਬੰਨ੍ਹ ਕੇ ਕੋਈ ਸਰਦਾਰ ਵੀ ਨਹੀਂ ਬਣ ਜਾਂਦਾ। ਉਹਨਾਂ ਕਿਹਾ ਕਿ ਅੱਜ ਵੇਲਾ ਜਾਗਣ ਦਾ ਹੈ ਅਤੇ ਅਸੀਂ ਜਗਾਉਣ ਲਈ ਆਏ ਹਾਂ। ਕਿਸੇ ਨੇ ਪੱਗ ਦਾ ਰੰਗ ਬਦਲ ਲਿਆ ਅਤੇ ਕਿਸੇ ਨੇ ਪੱਗ ਬੰਨ੍ਹ ਲਈ ਹੈ, ਪਰ ਪੰਜਾਬ ਦੀ ਭਲਾਈ ਲਈ ਕੋਈ ਨਹੀਂ ਸੋਚ ਰਿਹਾ। ਘਿਓ ਖਿਚੜੀ ਹੋ ਕੇ ਦੋਵੇਂ ਪਾਰਟੀਆਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਵਿੱਚ ਲੱਗੀਆਂ ਹੋਈਆਂ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਯੋਧਿਆ ਵਿੱਚ ਹੋਏ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੀ ਵਧਾਈ ਤੱਕ ਨਹੀਂ ਦਿੱਤੀ। ਲੋਕਾਂ ਨੂੰ ਵਧਾਈ ਦੇਣ ਦੀ ਬਜਾਏ ਉਹ 26 ਜਨਵਰੀ ਨੂੰ ਸਟੇਜ ਤੋਂ ਖੁਦ ਦੇ ਘਰ ਦੀਆਂ ਖੁਸ਼ੀਆਂ ਸਾਂਝੀਆਂ ਕਰਕੇ ਵਧਾਈਆਂ ਮੰਗ ਰਹੇ ਸਨ। ਉਹਨਾਂ ਕਿਹਾ ਕਿ ਸਰਕਾਰ ਭਾਨਾ ਸਿੱਧੂ ਵਰਗੇ ਨੌਜਵਾਨਾਂ ਖਿਲਾਫ ਗਲਤ ਕੇਸ ਦਰਜ ਕਰ ਰਹੀ ਹੈ।
ਅੱਜ ਪੰਜਾਬ ਰੋਲੀ ਜਾਂਦੇ ਆ ਸਾਹਿਬ। ਅੱਜ ਜਾਗਣ ਦਾ ਸਮਾਂ ਹੈ। ਮੈਂ ਬੇਨਤੀ ਕਰਨਾ ਹੈ, ਵਿਚਾਰ ਕਰੋ। ਇਹਨਾਂ ਲੋਕਾਂ ਨੇ, ਬਹਿਰੂਪੀਆਂ ਨੇ, ਚਾਹੇ ਕਿਸੇ ਨੇ ਪੱਗ ਬੰਨ੍ਹ ਲਈ, ਚਾਹੇ ਕਿਸੇ ਨੇ ਰੰਗ ਬਦਲ ਲਿਆ, ਸਭ ਛੱਲੇ ਗਾਣ ਨਾਲ ਨਹੀਂ ਕੋਈ ਭਗਤ ਸਿੰਘ ਬਣਿਆ ਸੀਗਾ। ਉਹਨਾਂ ਨੇ ਛੱਲਾ ਰੱਸੀ ਦਾ ਪਾਇਆ ਸੀ ਗਲ ਸੇ, ਤੇ ਤੁਸੀਂ ਛੱਲੇ ਗਾ ਕੇ ਸਾਨੂੰ ਝੱਲੇ ਬਣਾਈ ਜਾਂਦੇ ਹੋ। ਕਹਿੰਦੇ ਆ ਵੀ ਪੱਗ ਬੰਨ੍ਹਣ ਨਾਲ ਕੋਈ ਸਿੱਖ ਨਹੀਂ ਹੁੰਦਾ ਸਾਹਿਬ। ਸਿੱਖ ਦਾ ਮਤਲਬ ਕੀ ਹੈ? ਸਿੱਖੋ। ਕਿਸੇ ਨੇ ਸੀਖ ਲਈ ਨਹੀਂ। ਸਿੱਖ ਬਣ ਕੇ ਪਤਾ ਨਹੀਂ ਕੋਈ ਰਾਜਨੀਤਿਕ ਅਹੁਦਾ ਲੈ ਲਾਂਗੇ, ਉਹਨਾਂ ਨੇ ਸਿੱਖੀ ਸਮਝੀ ਨਹੀਂ ਸਾਹਿਬ। ਇੱਕ ਸਾਡੇ ਭਗਵਾ ਰੰਗ ਵਾਲੇ ਕੇਸਰੀਆ ਬੰਨ੍ਹ ਕੇ 26 ਜਨਵਰੀ ਨੂੰ ਤੁਸੀਂ ਵਧਾਈ ਦੇ ਰਹੇ ਹੋ ਰਾਮ ਲੱਲਾ ਦੇ ਵਾਪਸ ਆਉਣ ਦੀ, ਪ੍ਰਾਣ ਪ੍ਰਤਿਸ਼ਠਾ ਦੀ। ਇੱਥੇ ਵਧਾਈਆਂ ਹੋਰ ਵੰਡੀਆਂ ਗਈਆਂ ਕਿ ਆਉਣ ਵਾਲੇ ਕੁਝ ਦਿਨਾਂ 'ਚ ਸਾਡੇ ਵਧਾਈ ਆਉਣ ਵਾਲੀ, ਬਹੁਤ ਬਹੁਤ ਵਧਾਈ ਹੋਵੇ ਸਾਹਿਬ। ਪਰ ਮੈਂ ਪੁੱਛਣਾ ਚਾਹੂੰਗਾ ਵੀ ਤੁਸੀਂ ਲੁਧਿਆਣੇ ਵਾਲਿਆਂ ਤੋਂ, ਪੰਜਾਬ ਵਾਲਿਆਂ ਤੋਂ ਵਧਾਈ ਮੰਗਦੇ ਤਾਂ ਹੋ ਵੀ ਸਾਨੂੰ ਵਧਾਈ ਦਿਓ। ਤੁਹਾਨੂੰ ਦੇਸ਼ ਦੀ ਜਨਤਾ ਨੂੰ ਵਧਾਈ ਦੇਣ ਲੱਗੇ ਇੱਕ ਦੋ ਲਾਈਨਾਂ ਲਿਖਦੇ, ਤੁਹਾਡੇ ਪੈਨ ਟੁੱਟਣਾ ਸੀਗਾ।
ਉਹਨਾਂ ਕਿਹਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪੁਲਿਸ ਵੱਲੋਂ ਸੰਗਰੂਰ ਜਾਣ ਤੋਂ ਰੋਕੇ ਜਾਣ ਤੇ ਸਰਕਾਰ ਤੇ ਦੋਸ਼ ਲਗਾਏ ਜਾ ਰਹੇ ਸਨ, ਪਰ ਜਦੋਂ ਉਹਨਾਂ ਦੇ ਆਗੂ ਸੁਖਪਾਲ ਸਿੰਘ ਖਹਿਰਾ ਖਿਲਾਫ ਕੇਸ ਦਰਜ ਕੀਤੇ ਗਏ ਸਨ ਤਾਂ ਉਦੋਂ ਚਰਨਜੀਤ ਸਿੰਘ ਚੰਨੀ ਕਿੱਥੇ ਸਨ? ਜਾਖੜ ਨੇ ਕਿਹਾ ਕਿ ਇਹਨਾਂ ਨੂੰ ਲੋਕਤੰਤਰ ਦੀ ਨਹੀਂ ਬਲਕਿ ਆਪਣੀ ਚਿੰਤਾ ਹੈ। ਇਹ ਲੋਕ ਪੰਜਾਬ ਹਿਤੈਸ਼ੀ ਨਹੀਂ, ਇਹਨਾਂ ਲੋਕਾਂ ਤੋਂ ਪੰਜਾਬ ਦੇ ਲੋਕਾਂ ਨੂੰ ਬਚਣਾ ਚਾਹੀਦਾ। ਜਾਖੜ ਨੇ ਕਿਹਾ ਕਿ ਜੋ ਵੀ ਕੋਈ ਪੰਜਾਬ ਦੇ ਹੱਕਾਂ ਦੇ ਲਈ ਬੋਲਦਾ ਹੈ, ਉਸੇ ਨੂੰ ਹੀ ਆਪ ਸਰਕਾਰ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੰਦੀ ਹੈ, ਜੋ ਕਿ ਸਰਾਸਰ ਨਿੰਦਣਯੋਗ ਹੈ। ਜਾਖੜ ਨੇ ਕਿਹਾ ਕਿ ਇਸ ਤੋਂ ਹੀ ਆਪ ਸਰਕਾਰ ਦੀ ਬੌਖਲਾਹਟ ਸਾਫ਼ ਦਿਖਾਈ ਦਿੰਦੀ ਹੈ ਕਿ ਜੋ ਵੀ ਉਹਨਾਂ ਦੇ ਬਰਖਲਾਫ ਖੜ੍ਹਾ ਹੁੰਦਾ ਹੈ, ਉਸੇ ਦੀ ਹੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰਦੀ ਹੈ। ਪਰ ਜਾਖੜ ਨੇ ਆਪ ਸਰਕਾਰ ਨੂੰ ਯਾਦ ਦਿਵਾਇਆ ਕਿ ਪੰਜਾਬੀ ਲੋਕ ਕਿਸੇ ਤੋਂ ਵੀ ਦੱਬਣ ਵਾਲੇ ਨਹੀਂ। ਜਿੰਨਾ ਵੀ ਕੋਈ ਪੰਜਾਬ ਨੂੰ ਦਬਾਉਣਾ ਚਾਹੁੰਦਾ ਹੈ, ਪੰਜਾਬ ਓਨਾ ਹੀ ਨਿੱਖਰ ਕੇ ਸਾਹਮਣੇ ਆਉਂਦਾ ਹੈ। ਜਾਖੜ ਨੇ ਕਿਹਾ ਕਿ ਅੱਜ ਤੱਕ ਪੰਜਾਬ ਕਿਸੇ ਤੋਂ ਦਬਿਆ ਨਹੀਂ ਅਤੇ ਨਾ ਹੀ ਆਉਣ ਵਾਲੇ ਸਮੇਂ ਤੋਂ ਦਬੇਗਾ। ਜਾਖੜ ਨੇ ਕਿਹਾ ਕਿ ਇਹ ਕੁਰਸੀਆਂ ਜ਼ਿਆਦਾ ਦੇਰ ਤੱਕ ਨਹੀਂ ਰਹਿੰਦੀਆਂ।